ਨਸ਼ਿਆਂ ਖਿਲਾਫ ਮੁਹਿੰਮ ਦੇ ਵਿੱਚ ਮੋਗਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ, ਜਿੱਥੇ ਕਿ CIA staff Moga ਨੇ ਇੱਕ ਵਿਅਕਤੀ ਨੂੰ 255 ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਬਾਰੇ ਜਾਣਕਾਰੀ ਦੇਣ ਲਈ ਅੱਜ ਮੋਗਾ ਪੁਲਿਸ ਵੱਲੋਂ ਜੋ ਹੈ ਖਾਸ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੀਆਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਡੀਐਸਪੀ ਸੁਖਅਮ੍ਰਿਤ ਸਿੰਘ ਨੇ ਜੋ ਹੈ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ। ਡੀਐਸਪੀ ਸੁਖਅਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੁਖਬਰ ਖਾਸ ਦੀ ਇਤਲਾਹ ਤੇ ਐਮਪੀ ਬਸਤੀ ਤੋਂ ਇੱਕ ਵਿਅਕਤੀ ਨੂੰ 255 ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਛਾਣ ਗੁਰਮੁਖ ਸਿੰਘ ਵਜੋਂ ਹੋਈ ਹੈ ਅਤੇ ਇਸ ਤੇ ਪਹਿਲਾਂ ਵੀ ਐਨਡੀਪੀਐਸ ਦੇ ਐਕਟ ਦੇ ਤਹਿਤ ਮਾਮਲੇ ਦਰਜ ਹਨ ਅਤੇ ਜ਼ਮਾਨਤ ਦੇ ਉੱਪਰ ਬਾਹਰ ਆਇਆ ਹੋਇਆ ਸੀ। ਇਸ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ ਕਿ ਹਾਸਲ ਹੋਈ ਹੈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਡੀਐਸਪੀ ਦੀ ਸੁਖਅਮ੍ਰਿਤਪਾਲ ਸਿੰਘ, ਉਹ ਵੀ ਤੁਹਾਨੂੰ ਸੁਣਾਉਂਦੇ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਇੱਕ ਵਿਅਕਤੀ ਜਿਸ ਦਾ ਨਾਮ ਗੁਰਮੁਖ ਸਿੰਘ ਉਰਫ ਅਜੇ ਵਾਸੀ ਮੋਗਾ ਹੈ, ਉਸ ਨੂੰ ਕਾਬੂ ਕਰਕੇ 255 ਗ੍ਰਾਮ ਹੈਰੋਇਨ ਉਸ ਤੋਂ ਰਿਕਵਰ ਕੀਤੀ। ਇਹ ਵਿਅਕਤੀ ਲੰਡੇ ਕੇ ਦੁਸਾਂਝ ਰੋਡ ਮੋਗਾ ਵਿਖੇ ਪੈਦਲ ਆਪਣੇ ਗਾਹਕਾਂ ਦੀ ਉਡੀਕ ਕਰ ਰਿਹਾ ਸੀ ਜਦੋਂ ਇਸ ਨੂੰ ਕਾਬੂ ਕੀਤਾ ਗਿਆ। ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾ ਰਿਹਾ ਹੈ ਤਾਂ ਕਿ ਇਸ ਪਤਾ ਲੱਗ ਸਕੇ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿਸ ਬੰਦੇ ਨੂੰ ਇਸਨੇ ਦੇਣੀ ਸੀ।
ਕਿੰਨੇ ਮੁਕੱਦਮੇ ਦਰਜ ਹੈ ਸਰ ਇੱਥੇ?
ਇਸ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਹੀ ਦਰਜ ਹੈ, ਜਿਸ ਵਿੱਚ 110 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ।
ਜ਼ਮਾਨਤ ਤੇ ਸੀਗਾ ਸਰ ਕਿ ਅਕਿਊਜ਼ ਤੇ ਸੀ?
ਇਹ ਇਸ ਵੇਲੇ ਜ਼ਮਾਨਤ ਤੇ ਸੀਗਾ ਜੀ।
ਕੀ ਫਰਦਰ ਹੁਣ ਸਰ ਪੁਲਿਸ ਵੱਲੋਂ ਕਿਹੜੇ ਅੰਡਰ ਸੈਕਸ਼ਨ ਦਰਜ ਕੀਤਾ?
ਇਹ ਮੁਕੱਦਮਾ ਜੀ 21 ਐਨਡੀਪੀਐਸ ਦਾ ਦਰਜ ਹੋਇਆ ਜੀ ਤੇ ਅੱਗੇ ਹੁਣ ਇਸ ਤੋਂ ਫਰਦਰ ਪੁੱਛਗਿੱਛ ਜਾਰੀ ਹੈ। ਬਾਕੀ ਜੇ ਕੁਝ ਹੋਰ ਨਵਾਂ ਆਊਗਾ, ਤੁਹਾਡੇ ਨਾਲ ਸਾਂਝਾ ਕੀਤਾ।
ਰਿਕਵਰੀ ਇੱਕ ਵਾਰੀ ਦੁਬਾਰਾ ਬਰੀਫ ਕਰ ਦਿਓ।
ਇਸ ਤੋਂ 255 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ।
ਨਾਲ ਮੋਟਰਸਾਈਕਲ, ਸਕੂਟਰ?
ਨਹੀਂ ਜੀ, ਇਹ ਪੈਦਲ ਸੀ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਇੱਕ ਵਿਅਕਤੀ ਜਿਸ ਦਾ ਨਾਮ ਗੁਰਮੁਖ ਸਿੰਘ ਉਰਫ ਅਜੇ ਵਾਸੀ ਮੋਗਾ ਹੈ, ਉਸ ਨੂੰ ਕਾਬੂ ਕਰਕੇ 255 ਗ੍ਰਾਮ ਹੈਰੋਇਨ ਉਸ ਤੋਂ ਰਿਕਵਰ ਕੀਤੀ। ਇਹ ਵਿਅਕਤੀ ਲੰਡੇ ਕੇ ਦੁਸਾਂਝ ਰੋਡ ਮੋਗਾ ਵਿਖੇ ਪੈਦਲ ਆਪਣੇ ਗਾਹਕਾਂ ਦੀ ਉਡੀਕ ਕਰ ਰਿਹਾ ਸੀ ਜਦੋਂ ਇਸ ਨੂੰ ਕਾਬੂ ਕੀਤਾ ਗਿਆ। ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾ ਰਿਹਾ ਹੈ ਤਾਂ ਕਿ ਇਸ ਪਤਾ ਲੱਗ ਸਕੇ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿਸ ਬੰਦੇ ਨੂੰ ਇਸਨੇ ਦੇਣੀ ਸੀ।
ਕਿੰਨੇ ਮੁਕੱਦਮੇ ਦਰਜ ਹੈ ਸਰ ਇੱਥੇ?
ਇਸ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਹੀ ਦਰਜ ਹੈ, ਜਿਸ ਵਿੱਚ 110 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ।
ਜ਼ਮਾਨਤ ਤੇ ਸੀਗਾ ਸਰ ਕਿ ਅਕਿਊਜ਼ ਤੇ ਸੀ?
ਇਹ ਇਸ ਵੇਲੇ ਜ਼ਮਾਨਤ ਤੇ ਸੀਗਾ ਜੀ।
ਕੀ ਫਰਦਰ ਹੁਣ ਸਰ ਪੁਲਿਸ ਵੱਲੋਂ ਕਿਹੜੇ ਅੰਡਰ ਸੈਕਸ਼ਨ ਦਰਜ ਕੀਤਾ?
ਇਹ ਮੁਕੱਦਮਾ ਜੀ 21 ਐਨਡੀਪੀਐਸ ਦਾ ਦਰਜ ਹੋਇਆ ਜੀ ਤੇ ਅੱਗੇ ਹੁਣ ਇਸ ਤੋਂ ਫਰਦਰ ਪੁੱਛਗਿੱਛ ਜਾਰੀ ਹੈ। ਬਾਕੀ ਜੇ ਕੁਝ ਹੋਰ ਨਵਾਂ ਆਊਗਾ, ਤੁਹਾਡੇ ਨਾਲ ਸਾਂਝਾ ਕੀਤਾ।
ਰਿਕਵਰੀ ਇੱਕ ਵਾਰੀ ਦੁਬਾਰਾ ਰਿਪੀਟ ਕਰ।
ਇਸ ਤੋਂ 255 ਗ੍ਰਾਮ ਹੈਰੋਇਨ ਰਿਕਵਰ ਕੀਤੀ।
ਨਾਲ ਮੋਟਰਸਾਈਕਲ ਸਕੂਟਰ?
ਨਹੀਂ ਜੀ, ਇਹ ਪੈਦਲ ਸੀ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਇੱਕ ਵਿਅਕਤੀ ਜਿਸ ਦਾ ਨਾਮ ਗੁਰਮੁਖ ਸਿੰਘ ਉਰਫ ਅਜੇ ਵਾਸੀ ਮੋਗਾ ਹੈ, ਉਸ ਨੂੰ ਕਾਬੂ ਕਰਕੇ 255 ਗ੍ਰਾਮ ਹੈਰੋਇਨ ਉਸ ਤੋਂ ਰਿਕਵਰ ਕੀਤੀ। ਇਹ ਵਿਅਕਤੀ ਲੰਡੇ ਕੇ ਦੁਸਾਂਝ ਰੋਡ ਮੋਗਾ ਵਿਖੇ ਪੈਦਲ ਆਪਣੇ ਗਾਹਕਾਂ ਦੀ ਉਡੀਕ ਕਰ ਰਿਹਾ ਸੀ, ਜਦੋਂ ਇਸ ਨੂੰ ਕਾਬੂ ਕੀਤਾ ਗਿਆ। ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾ ਰਿਹਾ ਹੈ, ਤਾਂ ਕਿ ਇਸ ਪਤਾ ਲੱਗ ਸਕੇ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿਸ ਬੰਦੇ ਨੂੰ ਇਸ ਨੇ ਦੇਣੀ ਸੀ।
ਕਿੰਨੇ ਮੁਕੱਦਮੇ ਦਰਜ ਹੈ ਸਰ ਇੱਥੇ?
ਇਸ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਹੀ ਦਰਜ ਹੈ, ਜਿਸ ਵਿੱਚ 110 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ।
ਜ਼ਮਾਨਤ ਤੇ ਸੀਗਾ ਸਰ ਕਿ ਅਕਿਊਜ਼ਡ ਤੇ ਸੀ?
ਇਹ ਇਸ ਵੇਲੇ ਜ਼ਮਾਨਤ ਤੇ ਸੀਗਾ ਜੀ।
ਕੀ ਫਰਦਰ ਹੁਣ ਸਰ ਪੁਲਿਸ ਵੱਲੋਂ ਕਿਹੜੇ ਅੰਡਰ ਸੈਕਸ਼ਨ ਦਰਜ ਕੀਤਾ ਗਿਆ?
ਇਹ ਮੁਕੱਦਮਾ ਜੀ 21 ਐਨਡੀਪੀਐਸ ਦਾ ਦਰਜ ਹੋਇਆ ਜੀ ਤੇ ਅੱਗੇ ਹੁਣ ਇਸ ਤੋਂ ਫਰਦਰ ਪੁੱਛਗਿੱਛ ਜਾਰੀ ਹੈ। ਬਾਕੀ ਜੇ ਕੁਝ ਹੋਰ ਨਵਾਂ ਆਊਗਾ, ਤੁਹਾਡੇ ਨਾਲ ਸਾਂਝਾ ਕੀਤਾ।
ਰਿਕਵਰੀ ਇੱਕ ਵਾਰੀ ਦੁਬਾਰਾ ਰਿਪੀਟ ਕਰ।
ਇਸ ਤੋਂ 255 ਗ੍ਰਾਮ ਹੈਰੋਇਨ ਰਿਕਵਰ ਕੀਤੀ।
ਨਾਲ ਮੋਟਰਸਾਈਕਲ ਸਕੂਟਰ?
ਨਹੀਂ ਜੀ, ਇਹ ਪੈਦਲ ਸੀ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਇੱਕ ਵਿਅਕਤੀ ਜਿਸ ਦਾ ਨਾਮ ਗੁਰਮੁਖ ਸਿੰਘ ਉਰਫ ਅਜੇ ਵਾਸੀ ਮੋਗਾ ਹੈ, ਉਸ ਨੂੰ ਕਾਬੂ ਕਰਕੇ 255 ਗ੍ਰਾਮ ਹੈਰੋਇਨ ਉਸ ਤੋਂ ਰਿਕਵਰ ਕੀਤੀ। ਇਹ ਵਿਅਕਤੀ ਲੰਡੇ ਕੇ ਦੁਸਾਂਝ ਰੋਡ ਮੋਗਾ ਵਿਖੇ ਪੈਦਲ ਆਪਣੇ ਗਾਹਕਾਂ ਦੀ ਉਡੀਕ ਕਰ ਰਿਹਾ ਸੀ, ਜਦੋਂ ਇਸ ਨੂੰ ਕਾਬੂ ਕੀਤਾ ਗਿਆ। ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾ ਰਿਹਾ ਹੈ, ਤਾਂ ਕਿ ਇਸ ਪਤਾ ਲੱਗ ਸਕੇ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿਸ ਬੰਦੇ ਨੂੰ ਇਸ ਨੇ ਦੇਣੀ ਸੀ।
ਕਿੰਨੇ ਮੁਕੱਦਮੇ ਦਰਜ ਹੈ ਸਰ ਇੱਥੇ?
ਇਸ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਹੀ ਦਰਜ ਹੈ, ਜਿਸ ਵਿੱਚ 110 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ।
ਜ਼ਮਾਨਤ ਤੇ ਸੀਗਾ ਸਰ ਕਿ ਅਕਿਊਜ਼ਡ ਤੇ ਸੀ?
ਇਹ ਇਸ ਵੇਲੇ ਜ਼ਮਾਨਤ ਤੇ ਸੀਗਾ ਜੀ।
ਕੀ ਫਰਦਰ ਹੁਣ ਸਰ ਪੁਲਿਸ ਵੱਲੋਂ ਕਿਹੜੇ ਅੰਡਰ ਸੈਕਸ਼ਨ ਦਰਜ ਕੀਤਾ ਗਿਆ?
ਇਹ ਮੁਕੱਦਮਾ ਜੀ 21 ਐਨਡੀਪੀਐਸ ਦਾ ਦਰਜ ਹੋਇਆ ਜੀ ਤੇ ਅੱਗੇ ਹੁਣ ਇਸ ਤੋਂ ਫਰਦਰ ਪੁੱਛਗਿੱਛ ਜਾਰੀ ਹੈ। ਬਾਕੀ ਜੇ ਕੁਝ ਹੋਰ ਨਵਾਂ ਆਊਗਾ, ਤੁਹਾਡੇ ਨਾਲ ਸਾਂਝਾ ਕੀਤਾ।
ਰਿਕਵਰੀ ਇੱਕ ਵਾਰੀ ਦੁਬਾਰਾ ਰਿਪੀਟ ਕਰ।
ਇਸ ਤੋਂ 255 ਗ੍ਰਾਮ ਹੈਰੋਇਨ ਰਿਕਵਰ ਕੀਤੀ।
ਨਾਲ ਮੋਟਰਸਾਈਕਲ ਸਕੂਟਰ?
ਨਹੀਂ ਜੀ, ਇਹ ਪੈਦਲ ਸੀ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਇੱਕ ਵਿਅਕਤੀ ਜਿਸ ਦਾ ਨਾਮ ਗੁਰਮੁਖ ਸਿੰਘ ਉਰਫ ਅਜੇ ਵਾਸੀ ਮੋਗਾ ਹੈ, ਉਸ ਨੂੰ ਕਾਬੂ ਕਰਕੇ 255 ਗ੍ਰਾਮ ਹੈਰੋਇਨ ਉਸ ਤੋਂ ਰਿਕਵਰ ਕੀਤੀ। ਇਹ ਵਿਅਕਤੀ ਲੰਡੇ ਕੇ ਦੁਸਾਂਝ ਰੋਡ ਮੋਗਾ ਵਿਖੇ ਪੈਦਲ ਆਪਣੇ ਗਾਹਕਾਂ ਦੀ ਉਡੀਕ ਕਰ ਰਿਹਾ ਸੀ ਜਦੋਂ ਇਸ ਨੂੰ ਕਾਬੂ ਕੀਤਾ ਗਿਆ। ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾ ਰਿਹਾ ਹੈ ਤਾਂ ਕਿ ਇਸ ਪਤਾ ਲੱਗ ਸਕੇ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿਸ ਬੰਦੇ ਨੂੰ ਇਸ ਨੇ ਦੇਣੀ ਸੀ।
ਕਿੰਨੇ ਮੁਕੱਦਮੇ ਦਰਜ ਹੈ ਸਰ ਇੱਥੇ?
ਇਸ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਹੀ ਦਰਜ ਹੈ, ਜਿਸ ਵਿੱਚ 110 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ।
ਜ਼ਮਾਨਤ ਤੇ ਸੀਗਾ ਸਰ ਕਿ ਅਕਿਊਜ਼ ਤੇ ਸੀ?
ਇਹ ਇਸ ਵੇਲੇ ਜ਼ਮਾਨਤ ਤੇ ਸੀਗਾ ਜੀ।
ਕੀ ਫਰਦਰ ਹੁਣ ਸਰ ਪੁਲਿਸ ਵੱਲੋਂ ਕਿਹੜੇ ਅੰਡਰ ਸੈਕਸ਼ਨ ਦਰਜ ਕੀਤਾ ਗਿਆ?
ਇਹ ਮੁਕੱਦਮਾ ਜੀ 21 ਐਨਡੀਪੀਐਸ ਦਾ ਦਰਜ ਹੋਇਆ ਜੀ ਤੇ ਅੱਗੇ ਹੁਣ ਇਸ ਤੋਂ ਫਰਦਰ ਪੁੱਛਗਿੱਛ ਜਾਰੀ ਹੈ। ਬਾਕੀ ਜੇ ਕੁਝ ਹੋਰ ਨਵਾਂ ਆਊਗਾ, ਤੁਹਾਡੇ ਨਾਲ ਸਾਂਝਾ ਕੀਤਾ।
ਰਿਕਵਰੀ ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
ਇਸ ਤੋਂ 255 ਗ੍ਰਾਮ ਹੈਰੋਇਨ ਰਿਕਵਰ ਕੀਤੀ।
ਨਾਲ ਮੋਟਰਸਾਈਕਲ, ਸਕੂਟਰ?
ਨਹੀਂ ਜੀ, ਇਹ ਪੈਦਲ ਸੀ।